ਦੋਸਤੋ, Saaransh ਦੇ ਪੋਡਕਾਸਟ ਵਿਦ Navchetan ਵਿੱਚ ਮੁੜ ਤੋਂ ਤੁਹਾਡਾ ਸਵਾਗਤ ਹੈ। ਇਸ ਤੋਂ ਪਹਿਲਾਂ ਕਿ ਆਪਾਂ ਗੱਲ ਉੱਥੋਂ ਸ਼ੁਰੂ ਕਰੀਏ ਜਿੱਥੇ ਪਿਛਲੀ ਲੜੀ ਛੱਡੀ ਸੀ, ਇਸ ਗੱਲ ਨੂੰ ਡਿਫਾਈਨ ਜਾਂ ਪਰਿਭਾਸ਼ਿਤ ਕਰਨਾ ਬਹੁਤ ਜ਼ਰੂਰੀ ਹੈ ਕਿ ਆਖਰਕਾਰ ਉਹ ਮਿਡਲ ਕਲਾਸ ਜੋ ਕਿ ਇਸ ਵੀਲੌਗ ਦਾ ਕੇਂਦਰ ਬਿੰਦੂ ਹੈ, ਉਸ ਨੂੰ ਪਰਿਭਾਸ਼ਿਤ ਕਿਸ ਤਰ੍ਹਾਂ ਕੀਤਾ ਜਾਂਦਾ ਹੈ। ਪਹਿਲੀ ਗੱਲ ਤਾਂ ਇਹ ਕਿ ਇਸ ਦੀ ਕੋਈ ਸਰਵ ਪ੍ਰਵਾਨਿਤ ਪਰਿਭਾਸ਼ਾ ਨਹੀਂ ਹੈ ਤੇ ਇਸ ਨੂੰ ਕਲਾਸੀਫਾਈ ਕਰਨ ਲਈ ਵੱਖੋ ਵੱਖਰੇ ਮਾਪਦੰਡ ਅਪਣਾਏ ਜਾਂਦੇ ਹਨ। ਇਸ ਨੂੰ ਆਮਦਨ ਦੇ ਆਧਾਰ ਤੇ ਵੀ ਵੇਖਿਆ ਜਾ ਸਕਦਾ ਹੈ, ਖਰਚੇ ਦੇ ਆਧਾਰ ਤੇ ਵੀ ਤੇ ਭਵਿੱਖ ਦੀਆਂ ਖਾਹਿਸ਼ਾਂ ਦੇ ਆਧਾਰ ਤੇ ਵੀ। ਬਹੁਤ ਸਾਰੇ ਮਾਰਕਸੀ ਲੇਖਕ ਜਾਂ ਸਮੀਖਿਆਕਾਰ ਇਸ ਨੂੰ ਇੱਕ ਸ਼ਹਿਰੀ ਵਪਾਰੀ ਅਤੇ ਪ੍ਰੋਫੈਸ਼ਨਲ ਜਮਾਤ ਵਜੋਂ ਪਰਿਭਾਸ਼ਿਤ ਕਰਦੇ ਹਨ। ਇਹ ਉਹੀ ਜਮਾਤ ਹੈ ਜਿਸ ਨੂੰ ਮਾਰਕਸ ਨੇ ਬੁਰਜੁਆਜ਼ੀ ਕਿਹਾ, ਇੱਕ ਐਸੀ ਜਮਾਤ ਜੋ ਸਮਾਜਿਕ ਅਤੇ ਆਰਥਿਕ ਤੌਰ ਤੇ ਉੱਚ ਵਰਗ ਤੇ ਨਿਮਨ ਵਰਗ ਦੇ ਵਿਚਕਾਰ ਦੀ ਜਮਾਤ ਹੈ। ਸ਼ਾਇਦ ਇਸੇ ਲਈ ਹੀ ਇਸ ਨੂੰ ਮੱਧ ਵਰਗ ਕਿਹਾ ਗਿਆ। ਮੱਧ ਵਰਗ ਦੀ ਪਰਿਭਾਸ਼ਾ ਲਈ ਵੱਖੋ ਵੱਖਰੇ ਮੁਲਕਾਂ ਕੋਲ ਵੱਖੋ ਵੱਖਰੇ ਮਾਪਦੰਡ ਹਨ। ਇਸ ਦਾ ਕਾਰਨ ਇਹ ਵੀ ਹੈ ਕਿ ਵੱਖੋ ਵੱਖਰੇ ਮੁਲਕਾਂ ਵਿੱਚ ਖਰਚੇ ਦੀ ਸਮਰੱਥਾ ਦਾ ਪੱਧਰ ਤੇ ਅਮੀਰ ਹੋਣ ਦੀ ਪਰਿਭਾਸ਼ਾ ਦੇ ਸਮਾਜਿਕ ਮਾਪਦੰਡ ਵੱਖੋ ਵੱਖਰੇ ਹਨ। ਵਿਸ਼ਵ ਬੈਂਕ ਤੇ ਹੋਰ ਬਹੁਤ ਸਾਰੀਆਂ ਸੰਸਥਾਵਾਂ ਜਿਹੜੇ ਲੋਕ $2 ਪ੍ਰਤੀ ਦਿਨ ਤੋਂ ਥੱਲੇ ਕਮਾਉਂਦੇ ਹਨ, ਉਸ ਨੂੰ ਗਰੀਬ ਮਿੱਥਦੇ ਹਨ ਤੇ ਜੋ ਕੋਈ ਗਰੀਬ ਨਹੀਂ ਹੈ, ਉਹ ਜਾਂ ਤਾਂ ਮੱਧ ਵਰਗ ਦੇ ਹੇਠਲੇ ਤਬਕੇ ਨਾਲ ਸੰਬੰਧ ਰੱਖਦਾ ਹੈ ਤੇ ਜਾਂ ਉੱਪਰਲੇ। ਜੇ ਵਿਸ਼ਵ ਬੈਂਕ ਦੇ ਨਵੇਂ ਅਨੁਮਾਨਾਂ ਨੂੰ ਕੁਝ ਹੱਦ ਤੱਕ ਐਡਜਸਟ ਕਰਕੇ ਵੇਖਿਆ ਜਾਵੇ ਤਾਂ ਪੰਜਾਬ ਵਿੱਚ ਜੋ ਕੋਈ ਵੀ 1.25 ਲੱਖ ਸਾਲਾਨਾ ਤੋਂ ਘੱਟ ਕਮਾਉਣ ਵਾਲਾ ਹੈ, ਉਹ ਗਰੀਬ ਦੀ ਸ਼੍ਰੇਣੀ ਵਿੱਚ ਆਵੇਗਾ ਤੇ 1.25 ਤੋਂ 4.5 ਲੱਖ ਕਮਾਉਣ ਵਾਲਾ ਲੋਅਰ ਮਿਡਲ ਕਲਾਸ ਅਤੇ ਇਸ ਤੋਂ ਉੱਪਰ ਵਾਲੀ ਅਪਰ ਮਿਡਲ ਕਲਾਸ ਵਿੱਚ ਆਵੇਗਾ। ਮਿਡਲ ਕਲਾਸ ਨੂੰ ਮਾਪਣ ਦਾ ਇੱਕ ਹੋਰ ਤਰੀਕਾ ਇੱਕ ਐਸਾ ਕੇਂਦਰ ਬਿੰਦੂ ਹੈ ਜੋ ਆਮਦਨ ਦੇ ਆਧਾਰ ਤੇ ਕਿਸੇ ਵੀ ਵਰਗ ਸਮੂਹ ਨੂੰ ਦੋ ਹਿੱਸਿਆਂ ਵਿੱਚ ਵੰਡਦਾ ਹੈ। ਮਸਲਨ ਜੇ ਪੰਜਾਬ ਦੇ ਅੱਧੇ ਪਰਿਵਾਰ 5 ਲੱਖ ਤੋਂ ਵੱਧ ਕਮਾ ਰਹੇ ਹਨ ਤੇ ਬਾਕੀ ਦੇ ਅੱਧੇ 5 ਲੱਖ ਤੋਂ ਘੱਟ, ਤਾਂ ਮਿਡਲ ਕਲਾਸ ਦੀ ਰੇਂਜ ਇਸ ਮੱਧ ਬਿੰਦੂ ਮਤਲਬ 5 ਲੱਖ ਦਾ 75 ਤੋਂ 200% ਹੋਵੇਗੀ। ਸੋ ਜੇ 5 ਲੱਖ ਦੀ ਆਮਦਨ ਨੂੰ ਪੰਜਾਬ ਦਾ ਮੀਡੀਅਨ ਇਨਕਮ ਮੰਨ ਲਈਏ ਤਾਂ ਕੋਈ ਵੀ ਐਸਾ ਸ਼ਖਸ ਜੋ 4 ਲੱਖ ਤੋਂ ਲੈ ਕੇ 10 ਲੱਖ ਕਮਾ ਰਿਹਾ ਹੈ, ਉਸ ਨੂੰ ਮਿਡਲ ਕਲਾਸ ਹੀ ਮੰਨਿਆ ਜਾਵੇਗਾ। ਨੀਤੀ ਆਯੋਗ ਦੀਆਂ ਕੁਝ ਰਿਪੋਰਟਾਂ ਪੰਜਾਬ ਵਿੱਚ ਗਰੀਬੀ ਦੀ ਦਰ ਨੂੰ ਕੋਈ 5% ਮਿੱਥਦੀਆਂ ਹਨ। ਵਿਸ਼ਵ ਬੈਂਕ ਅਤੇ ਨੀਤੀ ਆਯੋਗ ਦੋਹਾਂ ਹੀ ਮਾਪਦੰਡਾਂ ਦੇ ਅਨੁਸਾਰ ਪੰਜਾਬ ਵਿੱਚ ਵਸੋਂ ਦਾ ਇੱਕ ਬਹੁਤ ਵੱਡਾ ਹਿੱਸਾ ਤਕਨੀਕੀ ਤੌਰ ਉੱਤੇ ਮਿਡਲ ਕਲਾਸ ਹੈ। ਪੰਜਾਬ ਦੇ ਮਾਮਲੇ ਵਿੱਚ ਇਹ ਗੱਲ ਹੋਰ ਕਹਿਣੀ ਬਣਦੀ ਹੈ ਕਿ ਪੰਜਾਬ ਆਰਥਿਕ ਤੌਰ ਉੱਤੇ ਬਾਕੀ ਦੇ ਵਿਸ਼ਵ ਨਾਲ ਇੱਕ ਗੁੰਦੀ ਹੋਈ ਇਕਾਈ ਹੈ। ਜੇ ਪੰਜਾਬੀ ਆਰਥਿਕ ਤੌਰ ਤੇ ਮਿਡਲ ਕਲਾਸ ਦੇ ਦਾਇਰੇ ਤੋਂ ਬਾਹਰ ਵੀ ਹੋਣ ਤਾਂ ਉਹ ਘੱਟੋ-ਘੱਟ ਸੋਚ ਅਤੇ ਖਾਹਿਸ਼ਾਂ ਦੇ ਆਧਾਰ ਤੇ ਮਿਡਲ ਕਲਾਸ ਵਾਂਗੂ ਹੀ ਵਿਚਰਦੇ ਹਨ, ਮਤਲਬ ਕਿ ਉਹ ਇੱਕ ਵਾਨਾਬੀ ਮਿਡਲ ਕਲਾਸ ਹਨ।
ہن آپاں گل اوتھوں شروع کردے ہاں جتھے پچھلے وی لاگ وچ چھڈی سی۔ اس وی لاگ دی پچھلی قسط وچ گل کیتی سی کہ 1995 دا ਸਾਲ ਕਈ ਮਾਇਨਿਆਂ توں 1966 ਤੋਂ ਲੈ ਕੇ ਹੁਣ ਤੱਕ ਦੇ ਪੰਜਾਬ ਦਾ ਕੇਂਦਰ ਬਿੰਦੂ ਹੈ। 1992 ਵਿੱਚ ਕਾਂਗਰਸ 10% ਵੋਟਾਂ ਲੈ ਕੇ ਸਰਕਾਰ ਬਣਾਉਂਦੀ ਹੈ। 1995 ਵਿੱਚ ਪੰਜਾਬ ਵਿੱਚ ਕਤਲੋ-ਗਾਰਤ ਦਾ ਦੌਰ ਖਤਮ ਹੁੰਦਾ ਹੈ। ਉਸ ਤੋਂ ਪਹਿਲਾ ਡੇਢ ਦਹਾਕਾ ਪੰਜਾਬ ਵਿੱਚ ਅਫਸਰਸ਼ਾਹੀ ਤੇ ਪੁਲਿਸ ਨੇ ਇੱਕ ਬੇਲਗਾਮੀ ਤਹਿਤ ਪੰਜਾਬ ਵਿੱਚ ਚੰਮਦੀਆਂ ਚਲਾਈਆਂ ਹਨ, ਜਿੱਥੇ ਪੰਜਾਬ ਦੀ ਆਰਥਿਕਤਾ ਬਾਰੇ ਯੋਜਨਾਬੰਦੀ ਹਾਸ਼ੀਏ ਤੇ ਹੈ ਤੇ ਸਾਰਾ ਪੰਜਾਬ ਹੀ ਇੱਕ ਫਾਇਰ ਫਾਈਟਿੰਗ ਮੋਡ ਵਿੱਚ ਹੈ। ਪੰਜਾਬ ਦੀ ਨਿੱਸਲ ਪਈ ਸਿਆਸੀ ਕਿਆਦਤ ਹੁਣ ਇਸੇ ਵਿੱਚ ਹੀ ਖੁਸ਼ ਹੈ ਕਿ ਪੰਜਾਬ ਵਿੱਚ ਸੱਤਾ ਦੇ ਲੀਵਰ ਨੂੰ ਉਹ ਕੰਟਰੋਲ ਕਰ ਰਹੀ ਹੈ। ਪੰਜਾਬ ਦੇ ਲੋਕ ਖੁਸ਼ ਹਨ ਕਿ ਮੱਛਰੀਆਂ ਸੰਤਾਲੀਆਂ ਦਾ ਦੌਰ ਹੁਣ ਬੀਤੇ ਦਾ ਹਿੱਸਾ ਹੈ। ਪਰ ਕਿਸੇ ਕੋਲ ਵੀ ਰੁਕ ਕੇ ਇਹ ਸੋਚਣ ਦਾ ਵੇਲਾ ਨਹੀਂ ਹੈ ਕਿ ਅੱਤਵਾਦ ਦਾ ਭੰਨਿਆ ਪੰਜਾਬ ਭਵਿੱਖ ਦੀਆਂ ਨਵੀਆਂ ਚੁਣੌਤੀਆਂ ਵੱਲ ਨੂੰ ਝਾਕ ਰਿਹਾ ਹੈ, ਜਿਨ੍ਹਾਂ ਨੇ ਭਵਿੱਖ ਵਿੱਚ ਹੋਰ ਮੂੰਹ ਜ਼ੋਰ ਹੋਣਾ ਹੈ। ਚਾਹੀਦਾ ਤਾਂ ਇਹ ਸੀ ਕਿ ਪੰਜਾਬ ਦੀ ਸਿਆਸੀ ਕਿਆਦਤ ਪੰਜਾਬ ਦੀ ਆਰਥਿਕ ਖੜੋਤ, ਖਾਸ ਕਰ ਪੰਜਾਬ ਦੇ ਖੇਤੀ ਸੈਕਟਰ ਵਿੱਚ ਆਈ ਹੋਈ ਖੜੋਤ ਨਾਲ ਨਜਿੱਠਣ ਲਈ ਕੋਈ ਦੂਰ ਅੰਦੇਸ਼ੀ ਵਾਲੇ ਫੈਸਲੇ ਲੈਂਦੀ, ਪਰ ਇੱਥੇ ਹਰ ਕੋਈ ਹੀ ਮਹਾਰਾਜਾ ਰਣਜੀਤ ਸਿੰਘ ਬਣਨ ਦੀ ਇੱਛਾ ਵਿੱਚ ਮੁਫਤੋ ਮੁਫਤ ਸਬਸਿਡੀਆਂ ਵਾਲੀਆਂ ਰਿਉੜੀਆਂ ਵੰਡਣ ਲੱਗ ਪਿਆ। ਉਹ ਸਬਸਿਡੀਆਂ ਜਿਹੜੀਆਂ ਨਾ ਕਦੀ ਕਿਸੇ ਨੇ ਮੰਗੀਆਂ ਸਨ ਤੇ ਜਿਨ੍ਹਾਂ ਦੀ ਨਾ ਕਿਸੇ ਨੂੰ ਕੋਈ ਲੋੜ ਸੀ। ਰਵੀ ਸਿੱਧੂ ਮਾਮਲਾ ਪੰਜਾਬ ਦੀ ਮਿਡਲ ਕਲਾਸ ਨੂੰ ਪੰਜਾਬ ਦੇ ਭਵਿੱਖ ਨਾਲੋਂ ਤੋੜਨ ਵਿੱਚ ਸ਼ਾਇਦ ਸਭ ਤੋਂ ਵੱਡਾ ਕੂਹਣੀ ਮੋੜ ਸੀ। ਕਿਵੇਂ ਕੋਈ ਪੱਤਰਕਾਰ ਕਾਕਾ ਕਿਸੇ ਵੱਡੇ ਘਰ ਦੀ ਕੁੜੀ ਨਾਲ ਸਬੰਧਾਂ ਦੇ ਕਾਰਨ ਇੱਕ ਅਹਿਮ ਅਹੁਦੇ ਉੱਤੇ ਬਿਰਾਜਮਾਨ ਹੁੰਦਾ ਹੈ ਤੇ ਕਿੰਜ ਉਹ ਪੰਜਾਬ ਵਿੱਚ PPSC ਰਾਹੀਂ ਨੌਕਰੀਆਂ ਲੁੱਟਣ, ਵੰਡਣ ਤੇ ਪੈਸੇ ਇਕੱਠੇ ਕਰਨ ਦਾ ਇੱਕ ਸਿੰਗਲ ਵਿੰਡੋ ਬਣ ਜਾਂਦਾ ਹੈ। ਇਹ ਕਹਾਣੀ ਉਸ ਦੌਰ ਦੇ ਲਗਭਗ ਹਰ ਪੰਜਾਬੀ ਨੂੰ ਪਤਾ ਹੈ। ਪੰਜਾਬ ਇੱਕ ਪੜ੍ਹੇ ਲਿਖੇ ਵਰਗ ਦੀਆਂ ਗਿਣਤੀਆਂ ਮਿਣਤੀਆਂ 'ਚ ਕਦੋਂ ਉਪਰਾਮ ਹੋਣਾ ਸ਼ੁਰੂ ਹੋ ਗਿਆ, ਇਸ ਦੀ ਸ਼ੁਰੂਆਤ ਇੱਥੋਂ ਹੀ ਹੁੰਦੀ ਹੈ। ਮੈਨੂੰ ਲੱਗਦਾ ਹੈ ਕਿ ਰਾਜ ਤੇ ਪਰਜਾ ਦਾ ਵੀ ਇੱਕ ਰਿਸ਼ਤਾ ਹੁੰਦਾ ਹੈ। ਜਦੋਂ ਇਹ ਰਿਸ਼ਤਾ ਇੱਕ ਤਰਫਾ ਹੋ ਜਾਂਦਾ ਹੈ ਤਾਂ ਦੁਨਿਆਵੀ ਰਿਸ਼ਤਿਆਂ ਵਾਂਗ ਇਹ ਰਿਸ਼ਤਾ ਵੀ ਤਿੜਕ ਜਾਂਦਾ ਹੈ। 1998 ਤੋਂ ਲੈ ਕੇ 2009-10 ਤੱਕ ਦਾ ਇੱਕ ਐਸਾ ਦੌਰ ਹੈ ਜਿੱਥੇ PPSC ਵਿੱਚ ਭਰਤੀਆਂ ਦੀ ਗਿਣਤੀ ਬੇਹੱਦ ਨਿਗੂਣੀ ਹੈ। 2001 ਵਿੱਚ ਹੋਈਆਂ ਭਰਤੀਆਂ ਹਾਲੇ ਵੀ ਅਦਾਲਤਾਂ ਦੇ ਚੱਕਰ ਕੱਟ ਰਹੀਆਂ ਹਨ। 2000 ਦੇ ਨੇੜੇ ਤੇੜੇ ਦਾ ਦੌਰ ਪੰਜਾਬ ਵਿੱਚ ਉਹ ਦੌਰ ਹੈ ਜਦੋਂ ਪੰਜਾਬ ਦੇ ਆਮ ਲੋਕਾਂ ਨੇ ਆਈਲੈਟਸ ਦੇ ਸਪੈਲਿੰਗ ਸ਼ਾਇਦ ਪਹਿਲੀ ਵਾਰ ਵੇਖੇ ਜਾਂ ਸੁਣੇ ਸਨ। ਇੱਕ ਖੁਸ਼ਹਾਲ ਸੂਬਾ ਹੋਣ ਦੇ ਬਾਵਜੂਦ ਵੀ ਪੰਜਾਬ ਕਦੀ ਵੀ ਪ੍ਰਾਈਵੇਟ ਸੈਕਟਰ ਨੂੰ ਵਿਕਸਿਤ ਨਹੀਂ ਕਰ ਸਕਿਆ। ਪੰਜਾਬ ਦੀਆਂ ਸਰਕਾਰੀ ਨੌਕਰੀਆਂ ਪਹਿਲਾਂ ਹੀ ਖੜੋਤ ਦੀ ਅਵਸਥਾ ਵਿੱਚ ਸਨ। ਇਸ ਦਾ ਸਿੱਧਾ ਮਤਲਬ ਸੀ ਕਿ ਪੰਜਾਬ ਦੀਆਂ ਯੂਨੀਵਰਸਿਟੀਆਂ ਤੇ ਕਾਲਜ ਨਵੇਂ ਗ੍ਰੈਜੂਏਟ ਤਾਂ ਪੈਦਾ ਕਰ ਰਹੀਆਂ ਸਨ, ਪਰ ਉਹਨਾਂ ਕੋਲ ਰੁਜ਼ਗਾਰ ਦਾ ਕੋਈ ਰਾਹ ਨਹੀਂ ਸੀ।
ਪੰਜਾਬ ਦੇ ਪ੍ਰਵਾਸ ਦਾ ਧੁਰਾ ਜੋ ਕਦੀ ਸਿਰਫ਼ ਦੁਆਬਾ ਹੁੰਦਾ ਸੀ, ਉਸ ਵਿੱਚ ਪੰਜਾਬ ਦੇ ਪੜ੍ਹਾਕੂਆਂ ਦੀ ਇੱਕ ਲੰਮੀ ਕਤਾਰ ਆ ਜੁੜਦੀ ਹੈ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਸ਼ਾਇਦ ਪੰਜਾਬ ਦੀ ਪਹਿਲੀ ਯੂਨੀਵਰਸਿਟੀ ਹੈ ਜਿਸ ਵਿੱਚੋਂ ਪੜ੍ਹਿਆਂ ਲਿਖਿਆਂ ਦੀ ਇੱਕ ਭਰਵੀਂ ਫਸਲ ਤਿਆਰ ਹੋ ਕੇ ਪੱਛਮੀ ਮੁਲਕਾਂ ਤੇ ਆਸਟ੍ਰੇਲੀਆ ਵੱਲ ਦਾ ਰੁਖ਼ ਕਰਦੀ ਹੈ। ਕਦੇ ਇਸੇ ਯੂਨੀਵਰਸਿਟੀ ਨੇ ਪੰਜਾਬ ਦੀ ਹਰੀ ਕ੍ਰਾਂਤੀ ਵਿੱਚ ਭਰਵਾਂ ਯੋਗਦਾਨ ਪਾਇਆ ਸੀ। ਹੁਣ ਇਹ ਯੂਨੀਵਰਸਿਟੀ ਪ੍ਰਵਾਸੀ ਰਿਕਰੂਟਾਂ ਦੀ ਭਰਵੀਂ ਫਸਲ ਤਿਆਰ ਕਰ ਰਹੀ ਹੈ। ਇਸ ਤੋਂ ਬਾਅਦ ਇਸ ਦੀ ਜੱਦ ਵਿੱਚ ਆਉਣ ਵਾਲਿਆਂ ਵਿੱਚ ਦੂਜਾ ਨੰਬਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਹੈ। ਯੂਨੀਵਰਸਿਟੀਆਂ ਦੇ ਉਹ ਵਿਭਾਗ ਜਿਨ੍ਹਾਂ ਨੇ ਪੰਜਾਬ ਵਿੱਚ ਆਉਣ ਵਾਲੀਆਂ ਨਸਲਾਂ ਦਾ ਭਵਿੱਖ ਸਿਰਜਣਾ ਹੈ, ਉਹਨਾਂ ਵਿਭਾਗਾਂ ਵਿੱਚ ਪ੍ਰੋਫੈਸਰਾਂ, ਖੋਜਾਰਥੀਆਂ ਤੇ ਪੜ੍ਹਾਕੂਆਂ ਵੱਲੋਂ ਆਈਲੈਟਸ ਕੋਰਸਾਂ ਦੀਆਂ ਕਿਤਾਬਾਂ ਦੇ ਸੈੱਟ ਵਟਾਏ ਜਾ ਰਹੇ ਹਨ। ਚਲੋ ਇੱਥੋਂ ਚੱਲੀਏ ਦਾ ਮੁਹਾਵਰਾ ਪੰਜਾਬ ਦੇ ਪੜ੍ਹਾਕੂ ਵਰਗ ਵਿੱਚ ਇੰਨਾ ਮੁਖਰ ਹੈ ਕਿ ਲਗਭਗ ਹਰ ਕੋਈ ਹੀ ਕਤਾਰ ਵਿੱਚ ਹੈ। ਇਸ ਕਤਾਰ ਵਿੱਚ ਸਭ ਤੋਂ ਅੱਗੇ ਪ੍ਰੋਫੈਸਰ ਹਨ, ਫਿਰ ਰਿਸਰਚ ਸਕਾਲਰ ਤੇ ਉਸ ਤੋਂ ਪਿੱਛੇ ਪੜ੍ਹਾਕੂਆਂ ਦੀ ਇੱਕ ਲੰਮੀ ਕਤਾਰ। ਕੈਨੇਡਾ ਦੇ ਪਰਿਵਾਰਕ ਇਮੀਗ੍ਰੇਸ਼ਨ ਲਈ ਫਾਈਲਾਂ ਲਾ ਚੁੱਕੇ ਬਹੁਤ ਸਾਰੇ ਅਧਿਆਪਕ ਇਹ ਕਹਿੰਦੇ ਸੁਣੇ ਹਨ ਕਿ ਉਹ ਉਹਨਾਂ ਮੁਲਕਾਂ ਵਿੱਚ ਸਿਰਫ ਆਪਣੇ ਬੱਚਿਆਂ ਨੂੰ ਸੈੱਟ ਕਰਨ ਜਾ ਰਹੇ ਹਨ। ਪੰਜਾਬੀ ਸੁਭਾਅ ਪ੍ਰਗੀਤਕ ਹੈ। ਜੋ ਕੁਝ ਇਸ ਦੀ ਆਬੋ-ਹਵਾ ਵਿੱਚ ਹੈ, ਉਸ ਨੇ ਗੀਤ ਜਾਂ ਗੀਤਾਂ ਦੇ ਬੋਲ ਬਣ ਕਿਤੇ ਨਾ ਕਿਤੇ ਲੋਕਾਂ ਤੱਕ ਪਹੁੰਚ ਹੀ ਜਾਣਾ ਹੈ। 1990ਵਿਆਂ ਦੇ ਮੱਧ ਵਿੱਚ ਸੁਖਵਿੰਦਰ ਦਾ ਇੱਕ ਗੀਤ ਸੀ, ਜਿੱਥੇ ਸਾਊਥ ਹਾਲ ਦਾ ਮੁੰਡਾ ਲੁਧਿਆਣੇ ਦੀ ਕੁੜੀ ਨੂੰ ਭਾਲ ਰਿਹਾ ਹੈ। ਦਹਿ ਸਦੀ ਦੇ ਚੜ੍ਹਾਅ ਨਾਲ ਸਰਕਾਰਾਂ ਮਹਾਰਾਜਾ ਰਣਜੀਤ ਸਿੰਘ ਬਣ ਕੇ ਪੰਜਾਬ ਦੇ ਲੋਕਾਂ ਨੂੰ ਸਬਸਿਡੀਆਂ ਵੰਡ ਰਹੀਆਂ ਹਨ, ਪਰ ਪੰਜਾਬ ਦੀ ਕਿਸਾਨੀ ਨੂੰ ਕੁਝ ਹੋਰ ਚਾਹੀਦਾ ਹੈ ਤੇ ਉਹ ਪੰਮੀ ਬਾਈ ਦੀ ਲੰਮੀ ਹੇਕ ਵਿੱਚ ਹੇਕ ਮਿਲਾ ਕੇ ਗਾ ਰਹੀ ਹੈ, ਦੋ ਚੀਜ਼ਾਂ ਜੱਟ ਮੰਗਦਾ, ਦਾਰੂ ਘਰ ਦੀ, ਬੰਦੂਕ 12 ਬੋਰ ਦੀ। ਪ੍ਰਵਾਸ ਤੇ ਭੂ ਹੇਰਵੇ ਦੇ ਭੰਨੇ ਹੋਏ ਪੰਜਾਬੀ ਮਿੱਟੀ ਵਾਜਾਂ ਮਾਰਦੀ ਦੇ ਹਟਕੋਰਿਆਂ ਭਰੇ ਗੀਤਾਂ ਤੇ ਮੁੰਡੇ ਯੂਕੇ ਦੇ ਵਰਗੀਆਂ ਫਿਲਮਾਂ ਤੇ ਤਾੜੀਆਂ ਮਾਰ ਰਹੇ ਹਨ ਤੇ ਬੱਬੂ ਮਾਨ ਦੇ ਗੀਤਾਂ ਤੇ ਨੱਚ ਵੀ ਰਹੇ ਹਨ। ਲੁਧਿਆਣੇ ਦੀ ਉਹ ਕੁੜੀ ਜਿਸ ਨੂੰ ਸਾਊਥ ਹਾਲ ਵਾਲਾ ਮੁੰਡਾ ਭਾਲ ਰਿਹਾ ਸੀ, ਉਹ ਹੁਣ ਲਿਮੋਜ਼ੀਨ ਦੀਆਂ ਸਵਾਰੀਆਂ ਕਰ ਰਹੀ ਹੈ ਤੇ ਜਿਹੜਾ ਉਸ ਲਿਮੋਜ਼ੀਨ ਦੀ ਸਵਾਰੀ ਨਹੀਂ ਕਰ ਰਿਹਾ, ਉਹ ਪਰਦੇਸੀਂ ਜਾ ਕੇ ਵੱਡੀਆਂ ਗੱਡੀਆਂ ਤੇ ਲਿਮੋਜ਼ੀਨ ਦੀਆਂ ਸਵਾਰੀਆਂ ਦੇ ਸੁਪਨੇ ਲੈ ਰਿਹਾ ਹੈ। ਤੇ ਇਸ ਚਲੋ ਚਲੀ 'ਚ ਪੰਜਾਬ ਦੇ ਹੱਸਦੇ ਵਸਦੇ ਘਰ ਖਾਲੀ ਹੋ ਰਹੇ ਹਨ। ਦੋਸਤੋ, ਪੰਜਾਬ ਦੇ ਪ੍ਰਵਾਸ ਬਾਰੇ ਇਹ ਲੜੀ ਜਾਰੀ ਰਹੇਗੀ, ਜਿੱਥੇ ਪੰਜਾਬ ਦੇ ਪ੍ਰਵਾਸ ਦੀਆਂ ਕੁਝ ਹੋਰ ਤਹਿਆਂ ਨੂੰ ਫਰੋਲਣ ਦਾ ਯਤਨ ਕਰਾਂਗੇ। ਜੇ ਗੱਲ ਮਨ ਨੂੰ ਜਚੇ ਤਾਂ ਇਸ ਪੋਡਕਾਸਟ ਨੂੰ ਅਗਾਂਹ ਜ਼ਰੂਰ ਤੋਰਿਆ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੁਹਾਡੇ ਸਹਿਯੋਗ ਦੀ ਤਵੱਕੋ ਰਹੇਗੀ। ਸੋ ਇਸ ਲੜੀ ਦੀ ਅਗਲੀ ਕਿਸ਼ਤ ਤੱਕ ਤੁਹਾਥੋਂ ਵਿਦਾ ਲੈਂਦੇ ਹਾਂ। ਰੱਬ ਰਾਖਾ।